ਛਿਆਲੀ ਹਜ਼ਾਰ ਦੀਆਂ ਦੇ।
ਤੂੰ ਹੀ ਮੈਨੂੰ ਹਜ਼ਾਰ ਘੱਟ ਦੇ ਦੇ, ਦੋ ਹਜ਼ਾਰ ਹੋਰ ਦੱਸ ਬਸ।
ਮੈਂ ਤਾਂ ਕਾਹਨੂੰ ਲੈਣਾ, ਉਹ ਲਊਗਾ, ਮੈਂ ਥੋੜੀ ਲੈਣੀਆਂ ਨੇ।
ਬਸ ਉਹਨਾਂ ਉਹਨਾਂ ਮਗਰ ਲੈ ਆਇਆ ਉਰੇ ਓਏ।
ਕਿਉਂ ਬਈ, ਠੀਕ ਹੈ, ਹੋਰ ਗੁੰਜਾਇਸ਼ ਹੈਗੀ ਕੋਈ?
ਜੈਸਾ ਆਪਾਂ ਪਹਿਲਾਂ ਨਹੀਂ ਕੱਚੇ ਰੁਪਏ ਲਾਏ ਰਾਜੂ ਜਵਾਬ ਦੇ।
ਇਹ ਤਾਂ ਮਿੜਕਾਂ ਜੇ ਤੇਰੇ ਚ ਗੁੰਜਾਇਸ਼ ਹੈ ਨਹੀਂ ਲੋੜੇ ਕੋਈ।
ਹੁਣ ਆਹ ਬੱਕਰੀ ਪਾ ਕੇ ਪਹਿਲਾਂ ਇਹ ਜੋੜੀ ਦੇ ਸੱਠ ਮੰਗ ਲਈ, ਕਾਲੀ ਬੱਕਰੀ ਪਾ ਕੇ।
ਸੱਠ ਨਹੀਂ ਮੰਗਿਆ ਵੀਰੇ, ਪੈਂਹਠ ਹਜ਼ਾਰ ਰੁਪਏ ਤੈਨੂੰ ਕਿਹਾ।
ਚਲੋ ਕੋਈ ਨਹੀਂ, ਕੱਦ ਕੱਦ ਬਹੁਤ ਹੈ, ਕੱਦ ਬਹੁਤ, ਇਹ ਕੱਦ ਵੀ ਬਹੁਤ ਹੈ ਬੱਕਰੀ ਦਾ।
ਇਹਦਾ ਤੀਹ ਆ, ਉਹਦਾ ਪੈਂਤੀ, ਪੈਂਹਠ ਹਜ਼ਾਰ ਰੁਪਏ ਕਿਹਾ। ਇਹਦਾ ਤੈਨੂੰ ਬੱਤੀ ਹਜ਼ਾਰ ਰੁਪਏ ਕਿਹਾ। ਇਹ ਤਾਂ ਹੁਣ ਘੱਟ ਟਾਈਮ ਗੱਬਣ ਕਰਕੇ ਤੈਨੂੰ ਲੱਗਦੀ
ਫਿਰ ਹੁਣ ਕੋਈ ਗੁੰਜਾਇਸ਼ ਹੈ ਨਹੀਂ ਤੁਹਾਡੇ ਚ?
ਜੇ ਤੂੰ ਤੇ ਹੁਣ ਤੂੰ ਰੋਜ਼ ਮਾਲ ਲੈਣਾ, ਤੈਨੂੰ ਪਤਾ ਹੀ ਆ, ਹੁਣ ਅਸੀਂ ਵੀ ਰੋਜ਼ ਦੇ ਹੋਈ।
ਹੌਲੀ। ਦੱਸ ਬਈ, ਤੂੰ ਦੱਸ, ਤੂੰ ਨਹੀਂ ਦੱਸ ਕੋਈ ਹੋਰ।
ਕਿੰਨੇ ਦੀਆਂ ਦੇਣੀਆਂ ਨੇ?
ਯਾਰ ਦੋ ਹਜ਼ਾਰ ਘੱਟ ਦੇ ਦੇ ਰਾਜੂ, ਬਸ ਹੋਰ।
ਪੈਂਹਠ ਤੋਂ ਤਿੰਨ ਤਿੰਨ ਉੱਤੇ ਸੱਠ ਦੀਆਂ ਲਾ, ਪੂਰੀਆਂ ਪੰਜਾਹ ਦੀਆਂ ਦੇ ਬੱਕਰੀਆਂ।
ਹਾਂ, ਤਰੇਹਠ ਦੀਆਂ ਲੈ ਆ। ਹਾਂ। ਹਾਂ। ਨਹੀਂ ਬਾਈ, ਪੰਜਾਹ ਨਹੀਂ।
ਉਹ ਵੀ ਨਹੀਂ ਪੁੱਛਿਆ ਹੈ। ਤਾਂ ਦਿਲ ਧੜਕਦਾ ਹੀ ਹੁੰਦਾ, ਕੋਈ ਗੱਲ ਨਹੀਂ, ਵਪਾਰੀ ਰੱਬ ਵਰਗਾ ਹੁੰਦਾ ਹੈ, ਗਾਹਕ ਕੋਈ ਵੀ ਗਾਹਕ ਹੈ। ਠੀਕ ਹੈ ਨਾ ਗੱਲ?
ਕੀ ਕਹਿ ਗਿਆ ਦੱਸ ਮੈਨੂੰ। ਕੋਚ ਦਾ ਮੈਨੂੰ ਕੋਚ ਦਾ ਪਤਾ ਨਹੀਂ, ਸਤਾਰਾਂ ਕਹਿ ਗਏ ਇਹ ਜੇ ਮਨ ਮੰਨਦਾ ਤੁਸੀਂ।
ਹਾਂ, ਮਾਰ ਲੈ ਰਾਉਂਡ ਬਾਈ, ਕੋਈ ਰਹਿ ਗਈ।
ਮੈਂ ਇਹਨੂੰ ਉੱਨੀ ਕਿਹਾ, ਇਹਨੇ ਸਤਾਰਾਂ ਲਾਇਆ।
ਠੀਕ ਲਾਤਾ
ਕਸਰ ਨਹੀਂ ਛੱਡੀ ਰਾਜੂ ਆਪਾਂ ਬਈ।
ਆਪਾਂ ਵੀ ਇਹਨੂੰ ਬਾਈ ਮੰਗਿਆ ਸੀ, ਇਹਨੂੰ ਉੱਨੀ ਦੀ ਕਹਤਾ ਵੀ ਲੈ ਜਾ।
ਨਹੀਂ ਛੋਟੇ ਭਾਈ, ਜਦ ਤੂੰ ਮੰਗਦਾ ਪੱਚੀ, ਕਿਉਂ ਜੀ?
ਪੱਚੀ ਮੰਗਿਆ ਤਾਂ ਪੱਚੀ ਸੀ ਤਾਂ ਇਹਨੂੰ ਬਾਈ ਲਾਸਟ ਕਹਤਾ ਸੀ ਮੈਂ, ਬਾਈ ਦੀ
ਨਾ ਗੱਲ
ਮੈਂ ਵੀ ਫਿਰ ਗਿਆਰਾਂ
ਲੈ ਜਾ।
ਇਹ ਨਾ ਜੇ ਵਪਾਰੀ ਮਾਰੇਗਾ ਆਪਾਂ ਨੂੰ ਕੀ, ਇਹ ਵੀ ਤਾਂ ਵਿਚਾਰਾ
ਬਾਰਾਂ ਤੋਂ ਲੱਗਿਆ। ਹਾਂ, ਆਪਾਂ ਆਪਾਂ ਵੀ ਗਾਂ ਵੇਚਣੀ ਆ ਕੋਈ ਦੋ ਰੁਪਏ, ਤੈਨੂੰ ਦੋ ਹਜ਼ਾਰ ਰੁਪਏ ਬਣੀ ਜਾਂਦਾ, ਤੂੰ ਆਣਾ ਮੈਂ ਪੰਦਰਾਂ ਦੀ ਲਈ ਆ, ਜੇ ਗਾਂ ਮੈਨੂੰ ਵੀ ਕੋਈ ਹਜ਼ਾਰ ਪੰਦਰਾਂ ਸੌ ਨਾ ਬਣਿਆ ਫਾਇਦਾ ਕੀ?
ਵਿਕੂ, ਤੈਨੂੰ ਵਿਕੂਗੀ, ਉਹ ਵਿਕੂ, ਵਿਕਣ ਵਾਲੀ ਚੀਜ਼ ਆ, ਤੂੰ ਬੱਚੇ ਦਾ ਦੇਖ।
ਉਹ ਬਈ ਯਾਰ ਤੈਨੂੰ ਦੋ ਹਜ਼ਾਰ ਰੁਪਏ ਬਣੀ ਜਾਂਦਾ ਨਾ, ਤੂੰ ਪੰਦਰਾਂ ਦੀ ਲਈ ਆ ਕਿ
ਹੋਰ ਹੁਣ
ਇਹ ਤਾਂ ਅੰਗੀਓ ਖੜਾ ਵਿਚਾਰਾ ਪੂਰੀ।
ਨਹੀਂ? ਹਾਂ, ਮੈਂ ਤਾਂ ਗਾਂ ਵੇਚਣੀ ਆ, ਕੋਈ ਆਪਣੇ ਕੋਲ ਉਹ
ਠੀਕ ਹੈ
ਇਹਨੂੰ ਫਿਰ ਲਾਸਟ ਹੀ ਆਖਿਆ ਰਾਜੂ ਆਪਾਂ
ਹੈ ਨਹੀਂ
ਹੈ
ਵੀ ਵੀ ਉੱਨੀ ਦੀ ਦੇ ਦਾਂਗੇ।
ਕੋਈ ਹਜ਼ਾਰ ਪੰਜ ਸੌ ਮੈਨੂੰ ਛੱਡ ਜੂਗੀ, ਇੰਨੀ ਵਾਰ ਲੈ
ਇਹ ਮੈਂ ਅਠਾਰਾਂ ਸਤਾਰਾਂ
ਜਿਹੜਾ ਬਾਈ ਛੋਟੇ ਭਾਈ ਤੜਕੀ ਮੁੱਲ ਲੱਗ ਗਿਆ, ਉਹਦੇ ਵਰਗੀ ਰੀਸ।
ਆਉਂ ਕਰੂੰ। ਹਾਂ ਹਾਂ,
ਆਏਂ ਤਾਂ
ਉਹ ਤੇਰੀ ਮਰਜ਼ੀ ਹੈ,
ਆ
ਚੱਲਦੀ ਨਹੀਂ ਹਾਂ।
ਤੇਰਾ
ਲੈ ਗਿਣ ਲਾ ਲੈ,
ਤੇਰਾ ਤਾਂ ਨਾ ਦੇ ਨਾ ਦੇ।
ਤੇਰਾ ਧਨ ਹੈ, ਕੋਈ ਤੇਰੇ ਨਾਲ ਸਰਦਾਰ ਜੀ ਧੱਕਾ ਹੈ।
ਗਿਣ ਲਾ ਲੈ।
ਨਹੀਂ, ਉਹ ਤਾਂ ਠੀਕ ਹੈ, ਉਹ ਤਾਂ ਨਹੀਂ ਨਹੀਂ ਯਾਰ, ਉਹ ਤੈਨੂੰ ਦੱਸਿਆ ਵੀਰੇ ਯਾਰ ਐਵੇਂ।
ਸਾਈ ਤਾਂ ਲਿਆ ਮੈਨੂੰ ਫੜਾ ਲੈ, ਆ ਜਾ ਭਾਈ।
ਇਹਨੂੰ ਹੋਰ ਪੰਜ ਸੌ ਘੱਟ ਕਹਤਾ ਮੈਂ, ਹੋਰ ਦੇ ਦੇ ਯਾਰ, ਸਾਢੇ ਅਠਾਰਾਂ ਦੀ ਲੈ ਜਾ।
ਨਹੀਂ, ਇਦੋਂ ਵੱਧ ਗੁਜ਼ਾਰਾ ਹੋਰ ਦੱਸ, ਇਦੋਂ ਬਾਅਦ ਵੇਚੂੰ ਕਿੱਥੇ ਉਹਨੂੰ ਮੈਂ?
ਉਹ ਵਿਕੂ, ਵਿਕਦੀ ਕਿਉਂ ਨਹੀਂ ਵਿਕੂਗੀ, ਭੱਜ ਕੇ ਵਿਕੂ ਬੱਕਰੀ, ਬੱਚੇ ਤਾਂ ਦੇਖ ਭੈਣ ਦਾ ਕੂੰਜ ਵਰਗਾ,
ਇਹ ਕੋਈ ਪਤਾ ਨਹੀਂ ਵਿਕਣ ਬੁਕਣ ਦਾ,
ਹਾਂ,
ਕੂੰਜ ਵਰਗਾ।
ਮੈਂ ਮਹੀਨਾ ਰੋਕਾ ਲੱਗ ਜੇ ਵਿਕਣ ਬੁਕਣ ਦਾ ਕੋਈ ਪਤਾ ਨਹੀਂ, ਦਾ ਕਿੰਨੇ ਤਕੜੇ ਗੱਲਾਂ ਨੇ।
ਇਹ ਕੋਈ ਨੀ, ਹਾਂ ਲੱਗ ਜੇ, ਠੰਡ ਹੈਗੀ ਆ, ਕੋਈ ਗਾਹਕ ਨਿਕਲਦਾ। ਹਾਂ, ਤੈਨੂੰ ਕਮੀ ਨਹੀਂ ਛੱਡੀ ਕੋਈ।
ਸਤਾਰਾਂ ਹਜ਼ਾਰ ਬਾਈ ਨੇ ਲਾਤਾ, ਲਿਖਿਆ ਹੀ ਇਹ ਕਰਾ ਦੂਗਾ ਦੋਏ ਪਾਸੋਂ ਜਾਂ ਨਿਬੜ ਗਈ ਫੜ
ਦੱਸਿਆ ਇਹਨੂੰ ਯਾਰ ਲਾਸਟ ਮੈਂ ਦੱਸਿਆ ਇਹਨੂੰ ਮੈਂ ਲਾਸਟ ਹੀ ਸਾਢੇ ਅਠਾਰਾਂ ਕਹਤਾ ਇਹਨੂੰ।
ਹੈ।
ਚੱਲ ਕੋਈ ਨਹੀਂ ਰਾਜੂ, ਰਹਿਣ ਦੇ। ਨਹੀਂ, ਇਦੋਂ ਬਾਅਦ ਹੈ ਨਹੀਂ,
ਆ ਜਾ ਭਾਈ ਓਏ। ਕਸੂਤਾ ਅੜ ਗਿਆ
ਵੇਚਣੀ ਆਪਾਂ ਕਿਹੜਾ।
ਰੇਟ ਵੀ ਇੱਕ ਹੈ, ਵੀ ਗੁੱਡ ਨੰਬਰ ਦੀ ਇੱਕ ਰੇਟ ਹੈ, ਪਾ ਲਾ ਕੁਛ ਜਦੋਂ ਆਸ਼ਕੀ ਆ ਤੂੰ ਇਹਦਾ
ਹੁਣ ਲੋਟ ਕਿੱਥੇ ਆਉਂਦਾ ਹੱਥ 'ਚ ਆ ਕਿਤੋਂ ਫੜਾਤਾ ਇਹਨੂੰ।
ਹੈਂ
ਇਹ ਨਹੀਂ ਦਿੰਦਾ ਲੋਟ ਹੁਣ ਮਾੜੇ ਖੜਖੜੇ।
ਫੇਰ ਕੀ ਫਰਕ ਪੈਂਦਾ?
ਕਿਵੇਂ
ਹੈ।
ਕੁਛ ਨਹੀਂ ਉਹਦਾ।
ਸਹੀ ਹੈ ਵੀਰੇ,
ਮੋੜ ਲਈ ਉਹਨਾਂ ਨੂੰ, ਉਹ ਤਾਂ ਟੱਪ ਜਾਣਾ ਉਹ।
ਹੈ ਬਾਈ ਛੋਟੇ ਭਾਈ,
ਨਹੀਂ ਜੀ, ਸਹੀ ਹੁੰਦੀ ਆਪਾਂ ਦੇ ਦਿੰਦੇ ਰਾਜੂ ਯਾਰ, ਆਪਾਂ ਵੇਚਣ ਵਾਸਤੇ
ਪਹਿਲੀ ਵਾਰ ਆਇਆ, ਪਹਿਲਾਂ ਵੇਚਣ ਆਇਆ ਕਦੇ?
ਵਾਧੂ
ਪੱਕਾ ਗਾਹਕ ਹੈ?
ਬਰਬਰ ਕੇ ਵੇਚੀਆਂ।
ਪੱਕਾ, ਸਾਰੀ ਮੰਡੀ ਦਾ ਸਿਰੇ ਹੀ ਹੈ।
ਠੀਕ ਆ, ਪੱਕਾ ਹੈ।
ਤੈਨੂੰ ਤਾਂ ਅੜਦਾ ਹੈ।
ਮੈਂ ਕਿਹਾ ਕਿਤੇ ਕੱਚਾ ਵੀ ਡਰਦਾ ਹੋਵੇ ਵੀ ਘੱਟ ਵਿਕੂ।
ਨਾ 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 ਨਾ, ਪਹਿਲੀ ਵਾਰ ਵਾਲਾ ਕੰਮ ਨਹੀਂ।
ਨਾ ਨਾ
ਲੌਰਾ ਕਰ ਯਾਰ, ਜੇ ਇਹਨੇ ਲੈਣੀ ਹੈ ਲਊ ਨਹੀਂ।
ਪਰ ਰੱਖ
ਨਹੀਂ, ਇਦੋਂ ਬਾਅਦ ਰਾਜੂ ਗੁਜ਼ਾਰਾ ਹੈ ਨਹੀਂ, ਮੈਂ ਪਹਿਲਾਂ ਕਸਰ ਹੀ ਨਹੀਂ ਛੱਡੀ ਕੋਈ।
ਚੱਲ ਰਹਿਣ ਦੇ ਫਿਰ ਤੂੰ, ਹੋਰ ਐਵੇਂ ਧੱਕਾ ਵੀ ਨਾ ਕਰ।
ਪਹਿਲਾਂ ਆਪਾਂ ਕਸਰ ਨਹੀਂ ਛੱਡੀ ਕੋਈ, ਇਦੋਂ ਬਾਅਦ ਆਪਾਂ ਗੁਜ਼ਾਰਾ ਹੀ ਨਹੀਂ ਛੱਡੀ।
ਬੜਾ ਕੰਮ ਅੜਿਆ ਯਾਰ। ਤੜਕਾ ਹੋ ਆੜੀ
ਹਾਂ ਲੱਗਿਆ ਤਾਂ ਪਈ ਜਾਂਦੀ ਹੈ।
ਓ ਬਾਈ, ਲਾਲਾ ਤੇਲ ਨੂੰ ਤੜਕਾ।
ਹਾਂਜੀ ਹਾਂਜੀ, ਨਹੀਂ ਦੱਸਤਾ ਇਹਨੂੰ ਵੀ ਕਹਿਦਾ ਮੈਂ ਲਾਸਟ।
ਉਹ ਵਿਚਾਰਾ ਕੀ ਕਰੂਗਾ, ਪਹਿਲੀ ਵਾਰ ਲੈਂਦਾ ਹੋਵੇ ਤਾਂ ਮੇਰੇ ਖਿਆਲ ਹੈ ਬਾਈ।
ਨਾ ਨਾ, ਇਹ ਵੀ ਨਾਲ ਦੀ ਹੈ ਸਾਡੇ, ਦੂਜੇ ਦੋਨੇ ਆਏ ਆਏ ਵਾਲੇ ਆ, ਇਹਨੂੰ ਚੜੂਗੀ ਜ਼ਹਿਰ।
ਹੈਗੀ ਆਪਣੇ ਕੋਲ ਪਹਿਲਾਂ ਬੱਕਰੀਆਂ ਵੇਚ।
ਫਿਰ ਉਹ ਵੀ ਬੱਕਰਾ।
ਸਹੀ ਹੈ, ਸਹੀ ਲਾਏ ਨੇ ਉਹਨੇ ਮੁੱਲ, ਉਹ ਬੰਦੇ ਨੇ ਮੁੱਲ
ਹਾਂ, ਜ਼ਹਿਰ ਕਿਸੇ ਨੂੰ ਚੜਦੀ ਨਹੀਂ।
ਨਹੀਂ ਨਹੀਂ, ਪਹਿਲੀ ਵਾਰ ਦਿੰਦਾ ਇਹਦੇ, ਮੈਂ ਪਹਿਲੀ ਵਾਰ ਲੈਂਦਾ ਬਾਈ।
ਸਹੀ ਲਾਏ ਨੇ। ਕੀ ਕਰੂਗਾ ਵਿਚਾਰਾ? ਉਹ ਉਰੇ ਆ ਛੋਟੇ ਭਾਈ, ਗੱਲ ਜਾਂ ਸੌ ਰੁਪਏ ਉੱਪਰ ਲੈ ਲੈ, ਸਤਾਰਾਂ ਹਜ਼ਾਰ ਤੋਂ, ਸਤਾਰਾਂ ਹਜ਼ਾਰ ਤੋਂ ਸੌ ਉੱਪਰ ਲੈ ਲੈ।
ਓ ਯਾਰ ਰਾਜੂ, ਉਹੀ ਗੱਲ ਮੈਂ ਹੀ ਕਹਿੰਦਾ ਫਿਰ ਇਹਨੂੰ। ਉਹ ਨਹੀਂ ਨਹੀਂ ਨਹੀਂ, ਓਏ ਨਹੀਂ, ਇਹ ਤਾਂ ਕੱਢ ਲੈ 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 ਲੈ, ਇਹ ਤਾਂ ਕੋਈ ਗੱਲ ਨਹੀਂ।
ਆ ਗੇਜਾਂ ਚੋਂ ਜੀਬਿਆਂ ਚੋਂ ਤਾਂ ਕੱਢ ਹੱਥ। ਮੈਂ ਵੀ ਕੰਬਲੀ ਲਾ ਕੇ ਧਰਿਆ ਕਿਸੇ ਦੀ ਗੱਡੀ 'ਚ।
ਨਾ ਨਾ, ਕੋਈ ਨਹੀਂ।
ਹੁਣ ਤਾਂ ਪਾਲਾ ਉੱਡ ਗਿਆ, ਹੁਣ ਪਾਲਾ ਕਿਹੜਾ?
ਆ ਗਿਆ ਸੂਰਜ ਉਹਦੇ।
ਉਹ ਠੀਕ ਨੇ।
ਉਹ ਮੈਂ ਵੀ ਦੱਸਿਆ ਤੁਹਾਨੂੰ ਯਾਰ ਸਹੀ ਰੇਟ ਦਾ, ਜਾਂ ਚੀਜ਼ ਦਾ ਮੁੱਲ ਹੀ ਮੰਗੀ ਦਾ ਰਾਜੂ, ਦੂਜੀ ਦਾ ਨਾ ਮੰਗ ਲੈ ਹੋਰ ਚੀਜ਼ ਹੈ। ਤੈਨੂੰ ਪਤਾ ਵੀ ਵਿਕੂਗੀ ਚੀਜ਼ ਵਿਕਣ ਵਾਲੀ ਹੈ। ਹੋਰ
ਆਹ ਮੰਤਰੀ ਸਾਹਿਬ, ਸਤਿ ਸ੍ਰੀ ਅਕਾਲ। ਹਾਂ, ਦਵਾਉਨੇ ਆ, ਦਵਾਉਨੇ ਆ। ਚੱਲ ਸੁਣਦਾ ਬਾਈ, ਤੂੰ ਤਾਂ ਤੇਰੀ ਹੈ ਮਰਜ਼ੀ ਬਾਈ। ਬਾਈ ਲਿਖਾਈ ਤੇਰੇ ਕੰਨਿਓ ਕਰਾ ਦੀ, ਇਹਦੀ ਵੀ ਤੇਰੀ ਵੀ। ਸਾਢੇ ਸਤਾਰਾਂ ਹਜ਼ਾਰ ਦੀ ਹੋ ਗਈ।
ਨਹੀਂ ਨਹੀਂ ਨਹੀਂ, ਫੇਰ ਤਾਂ ਉੱਥੇ ਹੀ ਬਾਕੀ ਹੋਏ ਤਾਂ ਦੋ ਤਿੰਨ ਸੌ ਵਿੱਚ ਹੀ ਹੈ।
ਫਿਰ ਹੁਣ ਮੈਂ ਕੀ ਕਰਾਂ ਭਾਈ? ਅਗਲਾ ਤਾਂ ਨਹੀਂ ਮਾਰਨਾ, ਅਗਲਾ ਤਾਂ ਨਹੀਂ ਮਾਰਨਾ।
ਪਿਆਰਾ ਜੀ ਰਹਿਣ।
ਹੋ ਦੋਵਾਂ ਦਾ ਪੈਂਹਠ, ਸਾਢੇ ਬੱਤੀ ਬੱਤੀ।
ਜੋੜੇ ਦਾ।
ਆਪਾਂ ਜਿਵੇਂ ਨਹੀਂ ਹੂੰ ਕੱਲੇ ਉਹਦਾ ਪੈਂਤੀ ਮੰਗਿਆ ਸੀਗਾ, ਇਹਦਾ ਬੱਤੀ ਮੰਗਿਆ ਸੀ। ਉਹ ਕਹਿੰਦਾ ਜੋੜੀ ਦਾ ਹੀ ਦੱਸ ਦੇ। ਮੈਂ ਕਿਹਾ ਦੋ ਹਜ਼ਾਰ ਘੱਟ ਦੇ, ਪੈਂਤੀ ਪੈਂਹਠ ਹਜ਼ਾਰ।
ਤੁਸੀਂ ਵੀ ਲਾਓ ਜੀ ਮੁੱਲ ਕੁਛ। ਨਹੀਂ, ਮੈਂ ਨਹੀਂ ਲਾਉਂਦਾ, ਤੁਸੀਂ ਲਾਓ।
ਦੋਨੋਂ ਛੇ ਛੇ ਦੰਦ ਪੱਠਾ ਕੱਢਿਆ ਨਹੀਂ ਰਾਜੂ।
ਦੱਸੋਗੇ ਫੇਰ ਹੀ ਬਣਨਾ ਬਾਈ ਰੇਟ ਦਾ ਯਾਰ।
ਹਾਂ, ਮੈਂ ਨਹੀਂ ਲਾਉਂਦਾ, ਤੁਸੀਂ ਲਾਓ।
ਹਾਂ, ਪਹਿਲੇ ਤੁਸੀਂ ਆਪ ਦਾ ਲਾਉਣਾ, ਫਿਰ ਉਹਨੇ ਪਾਉਣਾ।
ਹਾਂ, ਤੁਸੀਂ ਜੱਜ ਕੇ ਆਪਦਾ ਮੁੱਲ ਲਾਓ, ਗੁੰਜਾਇਸ਼ ਸਾਰੀ ਛੱਡ ਕੇ।
ਹਾਂ
ਹੈਂ,
ਉਧਰ ਕਰਦੇ ਨੂੰ ਵਿਚਾਲੇ ਕਰਦੇ, ਵਿਚਾਲੇ ਹੋ ਜਾ ਕਦੇ
ਹਾਂਜੀ ਹਾਂਜੀ ਗੱਬਣ ਆ।
ਪਹਿਲਾਂ ਤੁਸੀਂ ਲਾਓ ਸੌਦਾ, ਫਿਰ ਦੱਸਦਾ ਕੋਈ ਕਹਾਣੀ।
ਪੁੱਠੇ ਪਾਸੇ ਖੜਦਾ।
ਫਿਰ ਹਜ਼ਾਰ ਹੁੰਦਾ ਜੋੜੀ ਦਾ ਬਾਈ।
ਨਹੀਂ ਬਾਈ, ਨਹੀਂ ਬਣਨੀ ਹੈਗੀ।
ਸਾਢੇ ਬਾਈ ਹਜ਼ਾਰ।
ਤੈਨੂੰ ਪਤਾ ਹੀ ਆ ਬਾਈ ਰੇਟ, ਤੈਨੂੰ ਤੈਨੂੰ ਲੱਗਦੀਆਂ ਇੰਨੇ ਵਾਲੀਆਂ ਦੇਖ ਲੈ ਭਾਈ।
ਕੱਚੇ ਰੁਪਏ ਲਾਏ ਨਹੀਂ ਆਪਾਂ।
ਜੇ ਤੇਰਾ ਧਾਨ ਹੈ ਭਾਈ, ਮੈਂ ਤੇਰੇ ਨਾਲ ਵੀ ਨਹੀਂ ਧੱਕਾ ਕਰਦਾ, ਕੋਈ ਹਿਸਾਬ ਨਾ ਦੇ ਦੇ।
ਨਹੀਂ ਫਿਰ ਦੇਖ, ਸਹੀ ਗੱਲ ਆ ਨਾ, ਕੋਈ ਗੱਲ ਨਹੀਂ। ਐ ਹੁਣ ਸੌਂ ਤਾਂ ਖਾਧੀ ਜਾਂਦੀ ਸੀ ਉਹਦੇ ਚ।
ਛਿਆਲੀ ਹਜ਼ਾਰ ਦੀਆਂ ਦੇ।
ਤੂੰ ਹੀ ਮੈਨੂੰ ਹਜ਼ਾਰ ਘੱਟ ਦੇ ਦੇ, ਦੋ ਹਜ਼ਾਰ ਹੋਰ ਦੱਸ ਲੈ ਬਸ।
ਮੈਂ ਤਾਂ ਕਾਹਨੂੰ ਲੈਣਾ, ਉਹ ਲਊਗਾ, ਮੈਂ ਥੋੜੀ ਲੈਣੀਆਂ ਨੇ।
ਦੋਨਾਂ ਦੋਨਾਂ ਮਗਰ ਲੈ ਆਇਆ ਉਰੇ ਓਏ।
ਕਿਉਂ ਬਈ, ਠੀਕ ਹੈ? ਹੋਰ ਗੁੰਜਾਇਸ਼ ਹੈਗੀ ਕੋਈ?
ਤੇ ਆਪਾਂ ਪਹਿਲਾਂ ਨਹੀਂ ਕੱਚੇ ਰੁਪਏ ਲਾਏ ਰਾਜੂ ਆਪਦੇ।
ਇਹ ਤਾਂ ਮਿੜਕਾਂ ਜੇ ਤੇਰੇ ਚ ਗੁੰਜਾਇਸ਼ ਹੈ ਨਹੀਂ, ਲੋੜੇ ਕੋਈ।
ਹੁਣ ਆਹ ਬੱਕਰੀ ਪਾ ਕੇ ਪਹਿਲਾਂ ਇਹ ਜੋੜੀ ਦਾ ਸੱਠ ਮੰਗਦੇ, ਕਾਲੀ ਬੱਕਰੀ ਪਾ ਕੇ।
ਸੱਠ ਨਹੀਂ ਮੰਗਿਆ ਵੀਰੇ, ਪੈਂਹਠ ਹਜ਼ਾਰ ਰੁਪਏ ਤੈਨੂੰ ਕੀ।
ਚਲੋ ਕੋਈ ਨਹੀਂ, ਕੱਦ ਕੱਦ ਬਹੁਤ ਹੈ, ਕੱਦ ਬਹੁਤ, ਇਹ ਕੱਦ ਵੀ ਬਹੁਤ ਹੈ ਬੱਕਰੀ ਦਾ।
ਇਹਦਾ ਤੀਹ ਆ, ਉਹਦਾ ਪੈਂਤੀ, ਪੈਂਹਠ ਹਜ਼ਾਰ ਰੁਪਏ ਕਿਹਾ। ਇਹਦਾ ਤੈਨੂੰ ਬੱਤੀ ਹਜ਼ਾਰ ਰੁਪਏ ਕਿਹਾ। ਇਹ ਤਾਂ ਹੁਣ ਘੱਟ ਟਾਈਮ ਗੱਬਣ ਕਰਕੇ ਤੈਨੂੰ ਲੱਗਦੀ
ਫਿਰ ਹੁਣ ਕੋਈ ਗੁੰਜਾਇਸ਼ ਹੈ ਨਹੀਂ ਤੁਹਾਡੇ ਚ?
ਯਾਰ ਤੂੰ ਤਾਂ ਹੁਣ ਤੂੰ ਰੋਜ਼ ਮਾਲ ਲੈਣਾ, ਤੈਨੂੰ ਪਤਾ ਹੀ ਆ ਹੁਣ ਅਸੀਂ ਵੀ ਰੋਜ਼ ਦੇ ਹੋਈ।
ਹੌਲੀ।
ਕਿੰਨੇ ਦੀਆਂ ਦੇਣੀਆਂ ਨੇ?
ਯਾਰ ਦੋ ਹਜ਼ਾਰ ਘੱਟ ਦੇ ਦੇ ਰਾਜੂ ਬਸ ਹੋਰ।
ਪੈਂਹਠ ਤੋਂ ਤਿੰਨ ਤਿੰਨ ਉੱਤੇ ਸੱਠ ਦੀਆਂ ਲੈ, ਪੂਰੀਆਂ ਪੰਜਾਹ ਦੀਆਂ ਦੇ ਬੱਕਰੀਆਂ।
ਹਾਂ, ਤਰੇਹਠ ਦੀਆਂ ਲੈ ਜਾ। ਹਾਂ।
ਹਾਂ।
ਉਹ ਵੀ ਨਹੀਂ ਪੁੱਛਿਆ ਹੈ।
ਨਹੀਂ ਬਾਈ, ਪੰਜਾਹ ਦੀ ਨਹੀਂ, ਪੰਜਾਹ ਦੀਆਂ ਪਾਉਣੀਆਂ।
ਕਿਉਂ ਜੀ?
ਨਹੀਂ ਵੀਰੇ, ਪੰਜਾਹ ਦੀਆਂ ਪਾਉਣੀਆਂ।
ਥੋੜੇ ਘਣੇ ਵੀ ਨਹੀਂ ਪਾਏ ਫਿਰ ਇਹਨੂੰ ਤਾਂ।
ਜਾਂ ਹੋਰ ਘੱਟ ਦੇ ਦੇ ਭਾਈ ਯਾਰ, ਕੱਢ ਲੈ ਬਾਹਰ ਦੀਆਂ ਪਾ ਲਾ, ਹੋਰ ਦੱਸ ਲੈ।
ਮੈਂ ਤਾਂ ਫਿਰ ਰੇਸਾਂ ਚੱਕਦਾ।
ਵੀਰੇ ਆ ਬੱਕਰੀਆਂ ਕੇਰਾ ਦੇ ਦੂੰਗਾ ਇਹੋ ਜੀ ਬੱਕਰੀ।
ਆਪਾਂ ਨੇ ਰੇਟ ਹੀ ਨਹੀਂ ਹੋ ਜਾ ਮੰਗਿਆ ਯਾਰ, ਬੱਕਰੀ ਵੀ ਦੇਖ।
ਬਾਰਾਂ ਹਜ਼ਾਰ ਦਾ ਫਰਕ ਹੈ।
ਕੱਢ ਰਾਜੂ ਫਰਾਂ ਦਾ ਫਰਕ ਮਗਰ।
ਹਾਂ, ਕਿੰਨੇ ਮੰਗੀ ਜਾਣਾ ਰਾਜੂ?
ਨਹੀਂ ਆਏ ਮੰਗੇ ਨਹੀਂ ਨਾ ਉਵੇਂ, ਉਹ ਅੱਜ ਦਾ ਮੰਗੀ ਨਹੀਂ ਉਹਨੇ ਉਵੇਂ, ਮੈਂ ਤਾਂ ਉਹੀ ਤਾਂ ਕਹਿਣਾ।
ਹੁਣ ਤੂੰ ਇਕੱਠੇ ਪਾ ਦੇ ਹੀ ਬੋਲੇ ਨੀ।
ਨਹੀਂ ਤਾਂ ਉਹ ਇਹੋ ਜਿਹੀ ਬੱਕਰੀ ਦਾ ਪੰਜਾਹ ਪਚਵੰਜਾ ਹਜ਼ਾਰ ਮੰਗਦਾ ਹੁੰਦਾ, ਉਹਨੇ ਮੰਗੇ ਹੀ ਨਹੀਂ ਉਹ ਯਾਰ
ਹੁਣ ਤੁਸੀਂ ਦੱਸੋ ਭਾਈ ਤੁਹਾਡਾ ਦਮ ਕੀ ਕਹਿੰਦਾ? ਕਿਉਂ ਜੀ ਤੁਹਾਡਾ ਦਮ
ਆਪਣੇ ਵਾਲਾ ਤਾਂ ਤੂੰ ਲਾਤਾ,
ਡਾਕਟਰ ਡਾਕਟਰ ਨੂੰ ਜਾਣਦਾ ਕਰਕੇ ਰੇਟ ਹੀ ਨਹੀਂ ਮੰਗਿਆ।
ਹੈ? ਹੁਣ ਬਾਈ ਬਾਲਾ ਲੰਬਾ ਕਿੱਸਾ ਨਾ ਛੇੜਿਆ ਕਰੋ ਤੂੰ
ਨਹੀਂ ਬਾਹਲਾ ਲੰਬਾ ਤਾਂ ਛੇੜਦੀ ਨਹੀਂ ਆਪਾਂ।
ਆਪਣੇ ਵਾਲਾ ਰੇਟ ਤਾਂ ਤੂੰ
ਹਾਂ ਦੱਸ ਦੱਸ ਬੋਲ।
ਬਾਲਾ, ਤੂੰ ਵੇਚਣ ਵਾਲੀ ਗੱਲ ਕਰ ਆਪਦੀ। ਕਿਉਂ ਜੀ ਲੰਬੀਆਂ ਨਾ ਕਹਾਣੀਆਂ ਛੇੜ ਕੇ
ਐਂਡ ਰੇਟ ਤੂੰ ਲਾਤਾ ਰਾਜੂ।
ਨਹੀਂ ਤੈਨੂੰ ਪਤਾ
ਖੜ ਜਾਂਦੇ ਹੋ। ਫਲਾਣੇ ਨੇ ਲਾਤਾ, ਧਮਕੇ ਨੇ, ਉਹਨੇ ਆਪਦਾ
ਯਾਰ
ਲਾਇਆ ਕਿਸੇ ਨੇ ਨਹੀਂ,
ਪੁੱਗਦਾ ਲਾਤਾ ਸੀ, ਆਪਦਾ
ਆਪਾਂ ਕਿਸੇ ਦਾ ਨਹੀਂ ਕਹਿੰਦਾ ਯਾਰ, ਤੁਸੀਂ ਆਪਦੇ ਪੁੱਗਦੇ ਦਾ ਲਾਓ, ਆਪਾਂ ਕਿਸੇ ਦਾ ਨਹੀਂ ਕਹਿੰਦਾ,
ਉਹ ਲਾਇਆ ਕਿਸੇ ਨੇ ਨਹੀਂ, ਤੂੰ ਪੁੱਗਦਾ ਲਾ, ਕੋਈ ਗੱਲ ਨਹੀਂ ਰਾਜੂ,
ਪੁੱਗਦਾ ਲਾਤਾ ਉਹਨਾਂ ਨੇ, ਤਾਂ ਹੁਣ ਮੈਂ ਕੀ ਲਾਵਾਂ?
ਤੁਸੀਂ ਆਪਦੇ ਪੁੱਗਦੇ ਦਾ ਲਾਓ।
ਕੋਈ ਗੱਲ ਨਹੀਂ, ਫਿਰ ਘੱਟ ਕਰ ਲਾ, ਹੋਰ ਹਜ਼ਾਰ ਕੱਢ ਲੈ।
ਇੱਕ ਇੱਕ ਉੱਤੇ ਪੰਜਾਹ ਦੀਆਂ ਦੇਣੀਆਂ ਨੇ।
ਨਹੀਂ ਵੀਰੇ ਨਹੀਂ ਨਹੀਂ ਬਣਨਾ ਹੈਗਾ, ਨਹੀਂ ਬਣਨਾ ਹੈਗਾ।
ਹੁਣ ਦੱਸੋ ਭਾਈ ਕੀ ਕਰਾਂ? ਪੁੱਗਦੀਆਂ ਨੇ ਜਾ
ਹਜ਼ਾਰ ਹੋਰ ਪਾ ਰਾਜੂ ਯਾਰ,
ਹਜ਼ਾਰ ਰੁਪਿਆ ਹੋਰ ਪਾ ਦੇ ਬਸ।
ਪਾਤਾ
ਉਹ ਉਰੇ ਆ ਜਾ,
ਪਾ ਹਜ਼ਾਰ ਰੁਪਏ।
ਪਾਤਾ ਦੋ ਤੇ ਪੰਜਾਹ,
ਤਿੰਨ ਕਰ ਦੇ
ਉਰੇ ਆ ਜਾ, ਉਰੇ ਬਾਅਦ ਚ ਕਹਿ ਕਿੰਨੇ
ਤਿੰਨ ਕਰਤਾ।
ਪੁੱਛ ਨੂੰ।
ਖੜ ਜਾ ਇੱਕ ਮਿੰਟ।
ਕਿਉਂ ਜੀ?
ਨਹੀਂ ਨਹੀਂ ਨਹੀਂ
ਹੇ
ਓਏ ਦੁਕਾਨ ਵਾਲਾ ਜਾ
ਹਾਂ
ਬਸ ਬਈ
ਰਾਜੂ, ਕਿਹੜੀਆਂ ਬੱਕਰੀਆਂ ਕਿਹੜੀਆਂ ਬੱਕਰੀਆਂ ਕਿਹੜੀਆਂ
ਨਾ ਪੱਠ ਵੀ ਨਰਮ ਆ।
ਬੱਕਰੀਆਂ ਜੀ, ਆ ਪੱਠ
ਬਸ ਹੁਣ ਨਾ
ਇੱਕ ਤਾਂ ਆਹ ਆ ਗਈ।
ਨਰਮ ਜੀ, ਕਾ ਗਰਮ ਜੀ,
ਕੀ
ਅੱਠ ਵੀ ਉਹ ਨਰਮ ਆ, ਉਹਨੇ ਰੁਪਏ
ਇੱਕ ਨਰਮ
ਕਿੰਨੇ ਕਿੰਨੇ ਦੰਦ ਨੇ ਇਹ?
ਉਹ ਬਾਈ।
ਹੈ।
ਵੀਰੇ, ਨਰਮ ਨਹੀਂ ਆ ਪੱਠਾ ਵੀ ਹਾਲੇ ਨਵੀਂ
ਨਹੀਂ
ਪੱਟ ਵੀਰੇ ਛੇ ਦੰਦ ਆ ਯਾਰ, ਹਜੇ ਦੂਜੇ ਸੂਏ ਸੂਆ,
ਆ ਯਾਰ ਰਾਜੂ, ਪਹਿਲੇ ਪਹਿਲੇ ਸੂਏ ਪੱਠਾ ਦੀ ਆ, ਹੁਣ
ਯਾਰ ਅਖੀਰ ਤਰਵੰਜਾ ਹਜ਼ਾਰ ਰੁਪਿਆ ਕਹਿੰਦੇ ਆ ਤੈਨੂੰ ਬਾਈ, ਦੇਣੀ ਆ
ਛੇ ਦੰਦ ਆ ਗਈ।
ਦੂਜੇ ਸੁਣ ਕੇ ਆ ਦੇਖ ਲੈ, ਛੇ
ਰਾਜ
ਕਿੰਨੇ ਦੀਆਂ?
ਦੰਦ ਵੀ ਹੁਣ ਕੱਢੇ ਆ
ਦੋ
ਤਰਵੰਜਾ ਪੰਜਾਹ
ਪੱਠ।
ਬੱਕਰੀਆਂ ਦਾ ਤਰਵੰਜਾ ਹਜ਼ਾਰ
ਓਏ ਗੱਲ ਤਾਂ ਸੁਣ ਲਿਆ
ਉਹ ਖੜ
ਲੱਗਿਆ ਜੀ,
ਕਰੋ, ਨਾ ਤਾਂ ਉਹਦੀ
ਜਾ,
ਇੱਕ
ਦੇਖ
ਵੀਡੀਓ
ਤਾਂ
ਲੈ
ਕੋਈ
ਕਿਵੇਂ
ਕੋਈ
ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਕੋਈ
ਚੱਲੂਗੀ?
ਪੱਠਾ ਜੇ ਕਰੀ ਆ
ਆਰਾਮ ਰੌਲਾ ਪਾ ਦਾਨੇ
ਗੱਲ ਨਹੀਂ। ਓਏ ਕੋਈ ਨਾ, ਬਾਪ ਰੋਲਾ ਤਾਂ
ਓ ਇੱਕ ਮਿੰਟ
ਰੌਲਾ ਤੈਂ ਹੀ ਪਾਉਣਾ,
ਪੈਣਾ ਹੀ ਆ ਫਿਰ, ਹੁਣ ਸੌਦਾ
ਰਾਜੂ,
ਅਸੀਂ ਨਹੀਂ ਪਾਉਣਾ।
ਕੱਲਾ ਕੱਲਾ ਬੋਲੋ ਹਿਸਾਬ ਨਾਲ।
ਹੁੰਦਾ ਫਿਰ ਬਾਪ ਰੋਲਾ ਤਾਂ ਪਊਗਾ ਹੀ।
ਓ ਰਾਜੂ,
ਰੌਲਾ ਤੂੰ ਹੀ ਪਾਉਣਾ,
ਬਾਪ ਰੋਲਾ ਕਾਹਦਾ ਪਾਤਾ? ਲੈ ਤੂੰ ਘੱਟ ਪਾਉਣਾ ਬਾਪ ਰੋਲਾ ਹਜੇ ਦੂਜੇ ਸੂਏ ਸੂਆ,
ਪਹਿਲੇ ਪਹਿਲੇ ਸੂਏ ਪੱਠਾ ਦੀ ਆ, ਹੁਣ
ਯਾਰ ਅਖੀਰ ਤਰਵੰਜਾ ਹਜ਼ਾਰ ਰੁਪਿਆ ਕਹਿੰਦੇ ਆ ਤੈਨੂੰ ਬਾਈ, ਦੇਣੀ ਆ
ਛੇ ਦੰਦ ਆ ਗਈ।
ਦੂਜੇ ਸੁਣ ਕੇ ਆ ਦੇਖ ਲੈ, ਛੇ
ਰਾਜ,
ਕਿੰਨੇ ਦੀਆਂ?
ਦੰਦ ਵੀ ਹੁਣ ਕੱਢੇ ਆ
ਦੋ
ਤਰਵੰਜਾ ਪੰਜਾਹ
ਪੱਠ।
ਬੱਕਰੀਆਂ ਦਾ ਤਰਵੰਜਾ ਹਜ਼ਾਰ
ਓਏ ਗੱਲ ਤਾਂ ਸੁਣ ਲਿਆ
ਉਹ ਖੜ
ਲੱਗਿਆ ਜੀ,
ਕਰੋ, ਨਾ ਤਾਂ
ਜਾ,
ਇੱਕ ਤਾਂ
ਉਹਦੀ ਵੀਡੀਓ ਕਿਵੇਂ ਚੱਲੂਗੀ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ।
ਆਰਾਮ ਰੌਲਾ ਪਾ ਦਾਨੇ
ਓਏ ਕੋਈ ਨਾ, ਬਾਪ ਰੋਲਾ ਤਾਂ ਪੈਣਾ ਹੀ ਆ ਫਿਰ, ਹੁਣ ਸੌਦਾ ਹੁੰਦਾ ਫਿਰ
ਓ ਇੱਕ ਮਿੰਟ ਰਾਜੂ,
ਅਸੀਂ ਨਹੀਂ ਪਾਉਣਾ।
ਬਾਪ ਰੋਲਾ ਤਾਂ ਪਊਗਾ ਹੀ।
ਕੱਲਾ ਕੱਲਾ ਬੋਲੋ ਹਿਸਾਬ ਨਾਲ।
ਓ ਰਾਜੂ,
ਬਾਪ ਰੋਲਾ ਕਾਹਦਾ ਪਾਤਾ? ਲੈ ਤੂੰ ਘੱਟ ਪਾਉਣਾ ਬਾਪ ਰੋਲਾ ਲੈ ਦੇਖ
ਪੰਜਾਹ ਤੇ ਤਿੰਨ ਦੀਆਂ ਦੇਣਾ।
ਦੇ ਪੱਠਾ ਪਾਉਣੀਆਂ ਤੂੰ ਨਹੀਂ ਜਾਂ ਸੱਠ ਦੀਆਂ ਪਾ ਯਾਰ, ਲੈ
ਦੋ ਬੱਕਰੀਆਂ ਤਰਵੰਜਾ ਹਜ਼ਾਰ ਦਾ ਹੋ ਰਿਹਾ
ਨਹੀਂ, ਪੰਜਾਹ
ਹੋਰ
ਸੌਦਾ,
ਤੇ ਤਿੰਨ ਦੀਆਂ ਦੇਣਾ
ਦੱਸ ਬਸ।
ਮਤਲਬ
ਗੱਲ ਸੁਣ ਮੇਰੀ,
ਐਂਡ ਰੇਟ
ਸੌਦਾ ਨਹੀਂ, ਤਰਵੰਜਾ
ਲੈ
ਤੇਰਾ ਮਾਲ ਆ।
ਹਜ਼ਾਰ ਲਾ
ਕੋਈ ਨਹੀਂ ਕੋਈ
ਇੱਕ ਮਿੰਟ,
ਰਹੇ ਨੇ।
ਹੋਰ
ਤੂੰ ਖੁਸ਼ ਹੋ ਕੇ ਦੇ ਇਹਨਾਂ ਨੂੰ ਬਾਈ ਯਾਰ। ਰੁਪਈਏ ਇਹਨਾਂ ਨੇ ਕੱਚੇ ਨਹੀਂ ਲਾਏ ਵਿਚਾਰਿਆਂ ਨੇ।
ਉਹ ਖੁਸ਼ ਹੋ ਗਈ ਨਹੀਂ ਰੁਪਈਏ ਕੱਚੇ
ਐਦੂ ਵੱਧ ਪੈਸੇ ਤਾਂ ਨਹੀਂ ਲੱਗਦੇ।
ਨਹੀਂ ਨਹੀਂ, ਕਸਮ ਤੇਰੇ ਤੋਂ।
ਸਾਡੇ ਵੀ ਲਾਏ ਹੋਏ ਨੇ ਬਾਈ ਯਾਰ, ਪੱਠਾਂ ਵੀ
ਇੱਕ ਮਿੰਟ
ਉਹ ਅਸੀਂ ਰੱਖਣ ਵਾਲਾ ਵਾਸਤੇ
ਨਵੀਆਂ ਨੇਗੀਆਂ
ਤੂੰ ਸੁਣਿਆ ਕਰ, ਗੱਲ ਰੱਖਣ ਵਾਸਤੇ ਲੈਂਦੇ ਵੇ ਆ, ਕੋਈ ਤੈਨੂੰ ਵੇਚਣ
ਲਾਏ ਆ ਰੁਪਈਏ, ਹੁਣ ਕੋਈ ਵਪਾਰ ਵਾਲੇ ਨਹੀਂ ਲਾਏ ਅਸੀਂ ਵੀ ਗਾਂਹ ਜਾ ਕੇ ਫੜਾ ਦੂੰ।
ਯਾਰ, ਰੱਖਣ ਵਾਸਤੇ ਲਿਆਣੀਆਂ ਬਾਈ ਨੂੰ ਹੋਰ ਦੋ ਹਜ਼ਾਰ ਘੱਟ ਦੇ ਦੇ ਜਾਂ ਅਠਵੰਜਾ ਦੀਆਂ ਪਾ ਯਾਰ।
ਵਾਸਤੇ ਨੀ ਲੈਂਦੇ।
ਲੈ ਹੋਰ ਦੱਸ, ਲੈ
ਬੱਕਰੀਆਂ ਸਾਡੇ ਕੋਲ ਵੀ ਜਾ ਕੇ ਦੇਖੀ ਤੂੰ, ਇਹ ਗੱਲ ਨਹੀਂ ਬੱਕਰੀਆਂ
ਤਰਵੰਜਾ ਤੇ ਐਂਡ ਆ
ਲੈ ਦੱਸ,
ਕੋਈ ਨਹੀਂ
ਦੇਣੀ ਆ
ਹੈ ਨਹੀਂ, ਸੱਠ ਪੈਂਹਠ
ਕੋਈ ਨਹੀਂ,
ਰਾਜੂ, ਫੜਾ ਤਰਵੰਜਾ।
ਬੱਕਰੀਆਂ
ਠੀਕ ਆ ਨਾ?
ਉਹ ਤਾਂ ਵੇਚਣੀਆਂ ਨੇ,
ਹਾਂ ਹਾਂ ਦੱਸ
ਵੇਚਣੇ ਆ
ਗੱਲ ਸੁਣਦਾ,
ਬਸ, ਹਾਂ
ਰਾਜੂ, ਵੇਚਣੇ।
ਵੇਚਣੀਆਂ ਨੇ
ਹਾਂ
ਬੋਲ, ਹਾਂ ਬੋਲ ਬੋਲ।
ਜਾਂ ਵੇਚਤੀਆਂ। ਉਹਨਾਂ ਕਰ ਹੱਥ ਚਾਰ ਉੱਤੇ ਪੰਜਾਹ ਦੀਆਂ।
ਲੈ ਫੇਰ ਉਹੀ ਗੱਲ, ਫੇਰ ਕਹਿੰਦਾ
ਹਾਂ
ਬਾ ਬਹੁਤ
ਚਾਰ ਉੱਤੇ ਪੰਜਾਹ
ਹੈ,
ਤੂੰ ਬਾਹਲੇ ਪੈਸੇ
ਦੀਆਂ।
ਹੋਰ ਕੀ ਕਰਾਂ?
ਲਾਈ ਜਾਂਦਾ ਤੂੰ ਤਾਂ ਯਾਰ, ਕਿੱਥੇ ਲੈ ਗਿਆ ਕੰਮ ਖਿੱਚ ਕੇ।
ਉਹ ਮਾਰਨਾ ਵਿਚਾਰਾ।
ਨਹੀਂ ਉਹ ਨਹੀਂ ਨਹੀਂ ਨਹੀਂ
ਉਹ ਦੁਬਾਰਾ ਲਿਖਾਉਣ ਨਹੀਂ ਆ।
ਨਹੀਂ, ਫੜ ਲੈ ਪੈਸੇ
ਲੈ ਫੜਾ ਲਿਆ ਮੈਨੂੰ ਫੜਾ,
ਉਹ ਉਹ ਬਸ
ਉਹ ਨਹੀਂ
ਮੈਨੂੰ ਬੜਾ ਮੇਰੀ ਸਾਈ।
ਦੇ ਦੇ, ਉਹ ਦੇ ਦੇ ਤੂੰ ਆ ਜਾ।
ਉਹ ਨਹੀਂ ਉਹ ਨਹੀਂ, ਵਿਕਦੀ ਆ ਬੱਕਰੀਆਂ, ਕੋਈ ਨਹੀਂ
ਉਹ ਮੰਨੀ ਦੀ ਹੁੰਦੀ ਆ। ਲੈ ਇਹਨੇ ਨਹੀਂ ਮੰਨਣਾ ਹੈਗਾ, ਮੈਨੂੰ ਪਤਾ ਨਹੀਂ ਮੰਨਣਾ ਹੈਗਾ।
ਚੱਲ ਰਹਿਣ ਦੇ, ਹੋਰ ਦੇਖ
ਰਹਿਣ ਦੇ ਫਿਰ, ਹੋਰ ਕੀ ਹੈ ਫਿਰ, ਰਹਿਣ ਵਿਚਾਰੇ ਉਹ ਵੀ ਉਹਦੇ।
ਐ ਪਰ ਰੁਪਈਏ ਆਪਾਂ ਕੱਚੇ ਨੀ ਲਾਏ ਹੁਣ।
ਜਿੱਥੇ ਤੈਨੂੰ ਕਿਹਾ ਉੱਥੇ ਹੀ ਸੌਦਾ ਹੋਊਗਾ, ਠੀਕ ਆ ਨਾ?
ਚੱਲ ਕੋਈ ਨਹੀਂ ਵੀਰੇ, ਕੱਚਾ ਨਹੀਂ ਲਿਆ ਫਿਰ ਚੀਜ਼ਾਂ ਵੀ ਤਾਂ ਛੱਡ ਕੇ ਦਿੰਦੇ ਆ,
ਕਿਉਂ ਬਈ ਤੁਹਾਡੀ ਗੁੰਜਾਇਸ਼ ਹੈਗੀ, ਜਾਨ ਜਿੰਦ ਤੁਹਾਡੇ ਚ ਹੈਗੀ?
ਨਹੀਂ ਨਹੀਂ, ਸਤਾਈ ਸਤਾਈ ਦੇ ਮੈਂ ਨਹੀਂ ਇਹਨਾਂ ਨੇ ਵਿਚਾਰਿਆਂ ਨੇ।
ਕੱਚਾ ਤਾਂ ਨਹੀਂ ਲਿਆ।
ਉਹ ਲੈ ਵੀ ਗੱਲ ਸੁਣੋ,
ਹਾਂ,
ਗੱਬਣ ਵਾਲੇ ਪਹਿਲੇ
ਓ ਬਾਈ
ਇਹਨਾਂ ਨੇ ਕੋਈ ਕਸਰ ਨਹੀਂ ਛੱਡੀ,
ਪਹਿਲੇ ਸੂਏ ਪੱਠਾ ਨੇ ਜੀ। ਹਾਂ
ਹੁਣ ਤੁਸੀਂ ਲੈਂਦੇ ਨਹੀਂ
ਕਸਰ ਨਹੀਂ ਛੱਡੀ ਇਹਨਾਂ ਨੇ।
ਨਹੀਂ ਨਹੀਂ
ਉਹ ਲਾਇਆ ਲੈ
ਕੋਈ ਹੋਰ ਆਸ਼ਕ ਉੱਠਿਆ ਹੋਇਆ ਹੈ ਕਾ ਗਾਹਕ ਪੱਠਾਂ ਦਾ ਬਾਈ?
ਪਚਵੰਜਾ ਦੇ ਪੁੱਛ ਲਾ ਉਹਦਾ।
ਪਚਵੰਜਾ ਦੀਆਂ ਦਿੰਨੇ।
ਚੱਲ ਪਾ ਯਾਰ, ਇੰਨੇ ਨਹੀਂ ਕਰਿਆ।
ਹਾਂ ਲੈ ਸਾਈ ਫੜ ਫੜ, ਪੱਠਾਂ ਦੀ ਵੀਡੀਓ ਬਣਵਾ ਕਰਕੇ।
ਲਓ ਜੀ, ਪਚਵੰਜਾ ਹਜ਼ਾਰ ਰੁਪਏ ਦਾ ਹੋਇਆ ਸੌਦਾ।
ਬਣਾ ਦੇ ਦੇ ਬਈ ਨੂੰ ਫਿਰ।
ਲੈ ਵੀ ਫਾਈਨਲ ਹੋ ਗਿਆ ਇਹ ਸੌਦਾ।
ਹਾਂ, ਨਹੀਂ ਠੀਕ ਹੈ ਫਿਰ ਸੌਦਾ।
ਬਾਈ ਜੀ, ਵੀਡੀਓ ਕਟਾ ਦਿੰਦੇ ਆ ਫੋਨਾਂ ਵਾਲੇ।
ਆ ਲੈ ਬਾਈ।
ਇਹ ਹੋ ਗਈਆਂ ਜੀ ਮੇਰਾ ਖਿਆਲ ਆ ਵੀ ਸਾਢੇ ਸਤਾਈ ਸਤਾਈ ਹਜ਼ਾਰ ਦੀਆਂ, ਹੈ ਨਾ?
ਹਾਂਜੀ। ਹਾਂ, ਸਾਢੇ ਸਤਾਈ ਦੀਆਂ।
ਹੈ ਨਾ ਬਾਈ? ਹੈ ਇਹ ਪੱਕੀਆਂ
ਮਾਲ ਵੀ ਦੇਖੋ ਨਾਲ, ਐ ਵੀ ਦੱਸਾਂ ਅਗਲੇ ਨੂੰ।
ਆ ਦੇਖੋ ਜੀ, ਪੱਠਾਂ ਬਹੁਤ ਵਧੀਆ ਨੇ ਤੇ ਇਹਨਾਂ ਦੇ ਦੰਦ ਵੀ ਦਿਖਾਉਨੇ ਆ।
ਹਾਂ,
ਛੇ ਛੇ ਦੰਦ ਹੋ ਗਈਆਂ ਬਾਈ।
ਆ ਵੀ
ਹਾਂ, ਪੂਰੇ ਹੀ ਹੋ ਗਿਆ ਤਾਂ।
ਆ ਪੂਰੇ ਕਰ ਗਈ ਆ, ਛੇ ਹੀ ਆ ਜੀ।
ਆ ਦੇਖਿਆ ਤਾਂ ਦੀ ਪੱਠਾ, ਇਹ ਛੇ ਹੈ ਜੀ ਪੂਰੀ, ਇਹ ਪੂਰੀ ਛੇ ਦੰਦ ਹੈ ਜੀ।
ਇਹਦੇ ਹਾਲੇ ਕਣੀ ਖੜੀ ਆ, ਕਣੀ ਹੋਈ ਖੜੀ ਹਾਲੇ।
ਬਾਕੀ ਕੰਨ ਕੁੰਨ ਦੇਖ ਲਓ, ਬਹੁਤ ਵਧੀਆ ਕੰਨ ਨੇ ਪੱਠਾਂ ਦੇ।
ਸਤਾਈ ਸਤਾਈ ਹਜ਼ਾਰ ਦੀਆਂ ਹੋਈਆਂ ਨੇ ਜੀ।
ਹਾਂ ਜੀ, ਸਾਢੇ ਸਤਾਈ ਸੌ ਦਾ ਸੌਦਾ ਹੋਇਆ ਇਹ।
ਸਾਢੇ ਸਤਾਈ ਸਤਾਈ ਦੀ ਹੋ ਗਿਆ ਬਾਈ।
ਠੀਕ ਹੈ।
ਪੂਰੇ ਸਿੰਘ ਅੜ ਗਏ ਫਿਰ। ਇਹ ਰਮਜ਼ਾਨ ਨਾਲ ਤਾਂ ਹਰੇਕ ਸੌਦਾ ਵੀ ਨਹੀਂ ਕਰ ਸਕਦਾ।
ਨਹੀਂ ਕਰਦੇ ਇਹਦੇ ਨਾਲ,
ਕਿਉਂ ਇਹ?
ਰਾਜੂ ਭਾਈ, ਤੈਨੂੰ ਵੀ
ਮੈਨੂੰ ਪਤਾ।
ਨਹੀਂ, ਆਪਾਂ ਵੀ
ਪਤਾ ਜਦ ਆਪਾਂ ਵੀ ਲਾਉਨੇ ਆ
ਉਹ ਇਹਦਾ
ਅੱਖਾਂ ਮੀਚ ਕੇ ਲਾਈਦੇ ਨੇ।
ਕਿਤੇ ਅਸੀਂ ਪਿੱਛੇ ਹਟੇ ਆ ਦੱਸ।
ਮੇਰੀ ਸੁਣ ਗੱਲ,
ਹਾਂ
ਹਾਂਜੀ,
ਇਹਦਾ ਕੇਸ ਕਰਨਾ ਹੀ ਹੁੰਦਾ ਹੈ।
ਹਾਂ,
ਚੱਲਦਾ ਹੀ ਹੁੰਦਾ।
ਇਹ ਚੀਜ਼ ਵੀ ਤੈਨੂੰ ਪਤਾ ਕਹਿ ਰਹੇ ਲਈ ਆ।
ਨਹੀਂ, ਗੱਲ ਸਹੀ ਹੈ, ਕੇਸ ਕਰਨਾ ਹੀ ਇਹਦਾ।
ਕਿਉਂ ਕਈ ਪੇਸ਼ੀਆਂ ਭੁਗਤ ਕੇ ਬਰੀ ਹੁੰਦਾ ਹੈ।
ਹਾਂ,
ਹਾਂ, ਛੇਤੀ ਨਹੀਂ ਨੇੜੇ ਲੱਗਣ ਦਿੰਦਾ।
ਦੇ ਦੀ ਨੇ ਜਿਹੜੇ ਲੱਗਣਾ ਦਾ ਤਾਂ ਹੀ ਕਿਹਾ ਸੀ ਵੀ ਮੰਗੀ ਹੋ ਜੇ ਨੇ।
ਲਿਆਓ ਜੀ ਪੈਸੇ ਦਈਏ।
ਆਜੋ ਪੇ ਲਈ ਯਾਰ।
ਕੋਈ ਗੱਲ ਨਹੀਂ, ਮੈਂ ਖੜਾ ਗੂਗਲ ਪੇ ਕਰਦੇ ਆ।
ਕਢਾ ਕੇ ਦੇ ਦੇਣੇ ਪੈਸੇ, ਕੋਈ
ਗੂਗਲ ਪੇ ਹੋ ਜਾਊਗਾ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ।
ਠੀਕ ਹੈ ਜੀ।
ਕਾਊਂਟਰ ਤੋਂ ਵੀ ਲੈ ਸਕਦੇ ਹੋ ਕੈਸ਼ ਤੁਸੀਂ।
ਕੋਣੇ ਘਰ ਵੀ ਜਾ ਕੇ ਲੈਣੇ, ਨੇੜੇ ਆ ਗੱਲ।
ਜਿਹਨੂੰ ਕੈਸ਼ ਨਹੀਂ ਹੁੰਦਾ ਨਾ, ਇੱਥੋਂ ਗੂਗਲ ਆਪਣੇ ਮਿਲ ਜਾਂਦਾ ਕਾਊਂਟਰ ਤੋਂ ਵੀ।
ਕਿਹੜਾ ਪਿੰਡ ਆਪਣਾ?
ਬਾਈ ਜੀ, ਲਾਈਵ।